Preview.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਚਾਹ ਕਿਹੜੇ ਕਿਹੜੇ ਲੰਗਰ ਲਗਾਉਂਦੇ?
ਇਹ ਜੀ ਗੁਲਾਬੀ ਚਾਹ ਦਾ ਲੰਗਰ ਲਾਇਆ ਜਾਂਦਾ ਵਾ ਸਵੇਰ ਸੱਤ ਵਜੇ ਤੋਂ ਲੈ ਕੇ ਸ਼ਾਮੀ ਪੰਜ ਵਜੇ ਤੱਕ। ਨਾਲੇ ਤੇ ਚਾਹ ਦਾ ਲੰਗਰ ਲਾਇਆ ਜਾਂਦਾ, ਗੁਲਾਬੀ ਚਾਹ, ਦੇਸੀ ਚਾਹ ਜਿਹਨੂੰ ਕਹੇ ਜਾਂਦਾ, ਜੜੀ ਬੱਤੀ ਜੜੀ ਬੂਟੀਆਂ ਦਾ ਇਹ ਗੁਲਾਬੀ ਚਾਹ ਬਣਦੀ ਆ ਸਵੇਰ ਸੱਤ ਵਜੇ ਤੋਂ ਲੈ ਕੇ ਸ਼ਾਮੀ ਪੰਜ ਵਜੇ ਤੱਕ। ਤੇ ਮੈਂ ਧੰਨ ਧੰਨ ਬਾਬਾ ਦੀਪ ਸਿੰਘ ਦੇ ਜਿਹੜਾ ਵੀ ਦੂਰੋਂ ਨੇੜੇ ਆਈਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਕਿ ਗੁਰੂ ਰਾਮਦਾਸ ਹਸਪੀਟਲ ਦੇ ਬਿਲਕੁਲ ਬਾਹਰ ਚੋਲਾਂ ਦਾ ਤੇ ਚਾਹ ਦਾ ਲੰਗਰ ਲਾਇਆ ਜਾਂਦਾ ਵਾ, ਕਿ ਸਾਰੀ ਸੰਗਤ ਨੂੰ ਬੇਨਤੀ ਆ ਕਿ ਸਾਡੇ ਕੋਲ ਚੋਲਾਂ ਦਾ ਲੰਗਰ ਤੇ ਚਾਹ ਦਾ ਲੰਗਰ ਛਕ ਕੇ ਜ਼ਰੂਰ ਜਾਇਆ ਕਰੋ। ਇਸੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਐਤਵਾਰ, ਜੋ ਕਿ ਚੁਪਹਿਰਾ ਸਾਹਿਬ ਗੁਰਦੁਆਰਾ ਸ਼ਹੀਦਗੰਜ ਸ੍ਰੀ ਅੰਮ੍ਰਿਤਸਰ ਵਿਖੇ ਮਨਾਇਆ ਜਾਂਦਾ ਹੈ ਹਰ ਐਤਵਾਰ ਨੂੰ, ਉਸ ਵਿੱਚ ਗੁਰੂ ਪਾਤਸ਼ਾਹ ਦੀ ਕਿਰਪਾ ਦਾ ਸਦਕਾ, ਸਮੂਹ ਸੰਗਤ ਦੀ ਮਿਹਰਾਂ ਦਾ ਸਦਕਾ ਇੱਥੇ ਸ਼ਹੀਦ ਬਾਬਾ ਪ੍ਰਤਾਪ ਸਿੰਘ ਸੇਵਾ ਸੁਸਾਇਟੀ ਵੱਲੋਂ ਲੰਗਰ ਔਰ ਚਾਹ ਤਿਆਰ ਕੀਤੀ ਜਾਂਦੀ ਹੈ। ਚੌਲਾਂ ਦੇ ਲੰਗਰ ਲਗਾਏ ਜਾਂਦੇ ਨੇ ਔਰ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਔਰ ਗੁਰੂ ਪਾਤਸ਼ਾਹ ਦੀਆਂ ਸੰਗਤਾਂ ਦੂਰੋਂ ਦਰਾਡਿਓਂ ਆ ਕਰਕੇ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ ਔਰ ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦ ਜੀ ਦੇ ਦਰ ਦੇ ਉੱਤੇ ਨਤਮਸਤਕ ਹੋ ਕਰਕੇ, ਦੁੱਖ ਆਪਣੇ ਛੱਡ ਕਰਕੇ ਸੁੱਖ ਨਾਲ ਆਪਣੀਆਂ ਝੋਲੀਆਂ ਭਰ ਕੇ ਜਾਂਦੀਆਂ ਹਨ। ਔਰ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਬੇਨਤੀ ਕਰਦੇ ਹਾਂ, ਜਿਹੜਾ ਵੀ ਤੇਰੇ ਦਰ ਦੇ ਉੱਤੇ ਆਪਣੀ ਮਨੋਕਾਮਨਾ ਲੈ ਕੇ ਆਇਆ ਹੈ, ਉਹ ਸਰਬੱਤ ਦਾ ਭਲਾ ਕਰਕੇ ਸੱਚੇ ਪਾਤਸ਼ਾਹ ਜੀ, ਉਹ ਧੰਨ ਬਾਬਾ ਦੀਪ ਸਿੰਘ ਜੀ, ਉਹ ਉਹਦੀਆਂ ਮਨੋਕਾਮਨਾ ਪੂਰੀ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦ ਜੀ ਦੇ ਹਰ ਹਫਤੇ ਵੱਡੀ ਸੰਗਤ ਨਾਲ ਚੁਪਹਿਰਾ ਜਿਹੜਾ ਸੰਗਤ ਭਰਦੀ ਹੈ ਇੱਥੇ। ਇੱਥੇ ਬਾਬਾ ਹਰਜਿੰਦਰ ਸਿੰਘ ਜੀ, ਲੱਕੀ ਬਾਬਾ ਜੀ, ਸਾਕਾ ਪੰਜਾ ਸਾਹਿਬ ਸੁਸਾਇਟੀ ਵਾਲੇ, ਉਹਨਾਂ ਵੱਲੋਂ ਬਹੁਤ ਹੀ ਜਿਹੜਾ ਉਪਰਾਲਾ ਵਧੀਆ ਕੀਤਾ ਜਾਂਦਾ। ਹਰ ਹਫਤੇ, ਹਰ ਐਤਵਾਰ ਜਿੰਨੀ ਵੀ ਸੰਗਤ ਆਉਂਦੀ ਆ, ਸੰਗਤਾਂ ਦੇ ਲੰਗਰ ਤਿਆਰ ਕੀਤੇ ਜਾਂਦੇ ਨੇ, ਤਰ੍ਹਾਂ ਤਰ੍ਹਾਂ ਦੇ ਪਦਾਰਥ ਜਿਹੜੇ ਤਿਆਰ ਕੀਤੇ ਜਾਂਦੇ ਨੇ। ਸੋ ਮੈਂ ਬਾਬਾ ਜੀ ਨੂੰ ਔਰ ਸਾਰੀ ਸੰਗਤਾਂ ਨੂੰ ਬਾਬਾ ਜੀ ਦੇ ਇਸ ਦਿਹਾੜੇ ਦੇ ਉੱਤੇ ਬਹੁਤ ਬਹੁਤ ਵਧਾਈ ਵੀ ਦਿੰਦਾ ਕਿ ਇਸੇ ਤਰ੍ਹਾਂ ਜਿਹੜੀਆਂ ਸੰਗਤਾਂ ਜੁੜੀਆਂ ਰਹਿਣ ਔਰ ਗੁਰੂ ਮਹਾਰਾਜ ਦੀਆਂ ਜਿਹੜੀਆਂ ਖੁਸ਼ੀਆਂ ਪ੍ਰਾਪਤ ਕਰਦੇ ਰਹਿਣ। ਔਰ ਮੈਂ ਉਹਨਾਂ ਸਾਰੇ ਸਾਥੀਆਂ ਨੂੰ, ਉਹਨਾਂ ਗੁਰੂ ਪਿਆਰਿਆਂ ਨੂੰ ਬੇਨਤੀ ਵੀ ਕਰਨੀ ਚਾਹੁੰਦਾ ਕਿ ਇਸ ਸੁਸਾਇਟੀ ਦਾ, ਸਾਕਾ ਪੰਜਾ ਸਾਹਿਬ ਸੁਸਾਇਟੀ ਦਾ ਵੱਧ ਤੋਂ ਵੱਧ ਸਹਿਯੋਗ ਦਿਆ ਕਰੋ, ਔਰ ਲੰਗਰਾਂ ਦੇ ਵਿੱਚ ਵੱਡੇ ਜਿਹੜੇ ਹਿੱਸੇ ਪਾਇਆ ਕਰੋ ਔਰ ਆਪਣੇ ਗੁਰੂ ਪਿਆਰੇ ਨੂੰ ਜਿਹੜੀ ਸ਼ਰਧਾ ਦੇ ਫੁੱਲ ਔਰ ਜਿਹੜੇ ਇਹ ਭੇਟ ਕਰਦੇ ਰਹੀਏ। ਸੋ ਮੈਂ ਸਭਨੀ ਸੰਗਤਾਂ ਨੂੰ ਫਿਰ ਬਹੁਤ ਬਹੁਤ ਵਧਾਈ ਦਿੰਦਾ ਕਿ ਹਰ ਤਰ੍ਹਾਂ ਐਤਵਾਰ, ਹਰ ਐਤਵਾਰ ਵੱਡੀ ਹਾਜ਼ਰੀ ਵਿੱਚ ਇੱਥੇ ਗਿਣਤੀ ਵਿੱਚ ਪਹੁੰਚਿਆ ਕਰੋ ਔਰ ਲੰਗਰ ਦੇ ਵਿੱਚ ਸੇਵਾ ਵੀ ਕਰਿਆ ਕਰੋ, ਸੇਵਾ ਦੇ ਵਿੱਚ ਹਿੱਸਾ ਵੀ ਪਾਇਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।